ਹਾਂਜੀ, ਆਹ ਦੇਖੋ, ਰਾਤ ਲੈ ਕੇ ਆਂਦੇ ਹੈਗੇ ਬੂਟੇ ਇਹ ਨਵੇਂ। ਇਹ ਬੂਟੇ ਮੈਨੂੰ ਬਾਹਲੇ ਪਸੰਦ ਸੀਗੇ ਤੇ ਆਏ ਤਾਂ ਹੌਲੀ ਹੌਲੀ ਹੈਗੇ ਤੇ ਪਰ ਇਹ ਆ ਗਏ। ਉਧਰੋਂ ਨਾ ਬਾਹਰੋਂ ਲਾਈਟ ਪੈਂਦੀ ਤਾਂ ਇਹਨੂੰ ਸਹੀ ਨਹੀਂ ਦਿਸਦੇ ਗੇ। ਦਿਖਾਉਂਦੇ ਆ, ਦੇਖੋ। ਹਾਂਜੀ, ਪੀਸ ਲੀਲੀ ਦਾ ਬੂਟਾ ਇਹ ਇਹ ਹੈ ਲੀਲੀ। ਬਾਹਰ ਵੀ ਪਏ ਆ ਦੂਜੇ ਬੂਟੇ, ਫੇਰ ਦਿਖਾਉਂਗੀ ਮੈਂ ਤੁਹਾਨੂੰ। ਇੱਧਰ ਦੇਖੋ, ਗ੍ਰੇਸੀ ਲੇਟੇ ਲਾਉਂਦੀ ਫਿਰਦੀ ਹੈ, ਸੁੱਤੀ ਪਈ ਹੈ। ਤੇ ਇੱਧਰ ਮੈਂ ਖੀਰ ਬਣਾਉਂਦੀ ਸੀਗੀ, ਚੌਲ ਮੈਂ ਧੋ ਕੇ ਰੱਖ ਗਈ ਸੀ, ਭਿਉਂਤੇ ਹੋਏ ਸੀ, ਤੇ ਮੈਂ ਕਿਹਾ ਚਲੋ ਇਹਨੂੰ ਦੁੱਧ ਗਰਮ ਹੋ ਜਾਊਗਾ। ਦੁੱਧ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਪਾਵਾਂਗੇ ਆਪਾਂ ਚੌਲ, ਖੀਰ ਬਣਾਉਣੀ ਹੈਗੀ। ਖੀਰ ਆਪਾਂ ਬਣਾਵਾਂਗੇ ਸ਼ੱਕਰ ਪਾ ਕੇ ਤੇ ਥੋੜ੍ਹਾ ਜਿਹਾ ਦੁੱਧ ਮੈਂ ਬਾਅਦ ਚ ਪਾ ਦੂੰਗੀ ਜੇ ਲੋੜ ਪਈ ਤਾਂ। ਇਹਦੇ 'ਚ ਮੈਂ ਪਾਉਂਦੀ ਹਾਂ ਸ਼ੱਕਰ। ਤੇ ਇੱਧਰ ਆਪਣਾ ਦੁੱਧ ਗਰਮ ਕਰ ਲਿਆ ਆਪਾਂ ਨੇ, ਸੁਬਾਹ ਮੈਂ ਕਰਕੇ ਨਹੀਂ ਗਈ ਸੀਗੀ ਗਰਮ, ਆਂਗਣਵਾੜੀ ਜਾਣ ਲੱਗੀ। ਅੱਜ ਮੈਂ ਵੀ ਪਹਿਲੇ ਦਿਨ ਗਈ ਸੀ। ਜੀ, ਸ਼ੱਕਰ ਆਪਾਂ ਨੇ ਪਾਤੀ। ਐ ਨਾ ਕਹਦੇ ਵੀ ਮਿੱਠਾ ਵੀ ਬਾਹਲਾ ਲੱਗਦਾ ਵੀ ਪਾਤਾ। ਇਹ ਨਾ ਸ਼ੱਕਰ ਇੰਨੀ ਮਿੱਠੀ ਨਹੀਂ ਹੈਗੀ ਗੀ, ਦੂਜੀ ਇਹ ਸ਼ੱਕਰ ਜਿਹੜੀ ਵਧੀਆ ਚੰਗੀ ਹੁੰਦੀ ਹੈ ਸ਼ੱਕਰ, ਕੈਮੀਕਲ ਨਹੀਂ ਹੈਗਾ ਇਹਦੇ 'ਚ ਕੋਈ, ਮਤਲਬ ਮੇਰੇ ਕਹਿਣ ਦਾ ਇਹ ਸੀ। ਤੇ ਥੋੜ੍ਹਾ ਜਿਹਾ ਪਾਵਾਂਗੇ ਬਾਅਦ 'ਚ ਆਪਾਂ ਦੁੱਧ ਜਦੋਂ ਲੋੜ ਹੋਈ। ਇਹਨੂੰ ਦੇਵਾਂਗੇ ਢੱਕ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਨਵੀਂ ਹੋ ਗਈ ਟਿਊਸ਼ਨ ਜਾਣ ਲਈ ਤਿਆਰ, ਚਾਰ ਵੱਜ ਗਏ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਆਹ ਵਾਲੀ ਅੱਖ ਖਰਾਬ ਹੋਈ ਪਈ ਅੱਜ ਮੇਰੀ, ਲਾਲੀ ਜਿਹੀ ਹੋਈ ਪਈ ਅੱਖ 'ਚ ਤੇ ਚੋਬ ਜਿਹੀ ਪਈ ਜਾਂਦੀ ਹੈਗੀ। ਇਹਦੀ ਵੀ ਮੈਂ ਦਵਾਈ ਲੈ ਕੇ ਆਈ ਸੀਗੀ ਮੂੰਗਰੇ ਜੇ, ਤੇ ਉਹਦੇ ਨਾਲ ਹਜੇ ਇੰਨਾ ਫਰਕ ਨਹੀਂ ਪਿਆ ਕੋਈ। ਪਹਿਲਾਂ ਇੱਧਰਲੀ ਅੱਖ ਖਰਾਬ ਹੋ ਗਈ ਸੀ ਇੱਥੋਂ ਕੋਏ ਕੋਲ। ਤੇ ਹੁਣ ਮੈਂ ਛੱਡ ਕੇ ਆਉਂਗੀ ਨਵੀਂ ਨੂੰ। ਨਵੀਂ ਵਾਲਾ ਡਰਾਉਣਾ ਡਰਾਉਣਾ ਝਾਕੀ ਜੇ, ਮੰਮੀ ਜਲਦੀ ਕਰ, ਚੱਲਦੇ ਆ। ਤੇ ਚਲੋ ਜੀ, ਫਿਰ ਹੁਣ ਮੈਂ ਪਹਿਲਾਂ ਇਹਨੂੰ ਨਵੀਂ ਨੂੰ ਛੱਡਿਆ ਵਾਂ। ਹਾਂਜੀ, ਭਾਂਡੇ ਵੀ ਆਪਾਂ ਨੇ ਚਾਹ ਪਾਣੀ ਵਾਲੇ ਸਾਰੇ, ਰੋਟੀ ਵਾਲੇ ਧੋਤੇ, ਪਤੀਲੀ ਪਈ ਸੀ ਸੁਬਾਹ ਵਾਲੀ ਉਹ ਵੀ, ਤੇ ਇੱਧਰ ਆਪਾਂ ਲੱਸੀ ਜੱਗ 'ਚ ਪਾ ਕੇ ਰੱਖਤੀ ਤੇ ਕੁਛ ਮੈਂ ਲਵਪ੍ਰੀਤ ਨੂੰ ਫੜਾਈ, ਤੇ ਖੀਰ ਵੀ ਆਪਣੀ ਬਣ ਕੇ ਹੋ ਗਈ ਤਿਆਰ। ਦੁੱਧ ਮੈਂ ਇਹਦੇ ਵਿੱਚ ਹੋਰ ਪਾਤਾ ਸੀਗਾ ਜਾਣ ਲੱਗੀ ਨੇ, ਉਦੋਂ ਮੈਂ ਵੀਡੀਓ ਬਣਾਈ ਨੀ ਗੀ।
ਖੀਰ ਦਾ ਤਾਂ ਮੈਨੂੰ ਐਕਸਪੀਰੀਅੰਸ ਹੋ ਗਿਆ, ਪਤਾ ਨਹੀਂ ਸਹੀ ਬੋਲਿਆ ਕਿ ਗਲਤ, ਕਿਉਂਕਿ ਮੈਂ ਆਂਗਣਵਾੜੀ 'ਚ ਪਹਿਲਾਂ ਬਣਾਉਂਦੀ ਰਹੀ ਹਾਂ ਖੀਰ। ਹੁਣ ਤਾਂ ਦੂਜਾ ਨਾਸ਼ਤਾ ਆਉਂਦਾ ਹੈਗਾ। ਸ਼ੱਕਰ ਵਾਲੀ ਖੀਰ ਬਣ ਕੇ ਆਪਣੀ ਹੋ ਗਈ ਤਿਆਰ। ਠੰਡੀ ਠੰਡੀ ਬਹੁਤ ਸਵਾਦ ਲੱਗਦੀ ਇਹ, ਸ਼ੱਕਰ ਹੈਗੀ ਆ। ਤੇ ਗੈਸ ਕਰ ਦਾਂਗੇ ਆਪਾਂ ਬੰਦ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ ਬੂਟੇ ਆ ਜਿਹੜੇ ਰਾਤ ਲੈ ਕੇ ਆਂਦੇ ਆ ਚੰਡੀਗੜ੍ਹੋਂ। ਆਹ ਦੇਖੋ, ਉੱਥੇ ਨਰਸਰੀ ਹੈ ਬਹੁਤ ਵਧੀਆ। ਆ ਮੈਂ ਇੱਧਰ ਰੱਖਤੇ ਸੀਗੇ ਇਹਨਾਂ 'ਚ ਪਾ ਕੇ, ਉਹ ਵੈਸੇ ਅਜੇ ਲਾਉਣ ਵਾਲੇ ਆ। ਤੇ ਦੋ ਬੂਟੇ ਆ ਹੈਗੇ ਤੇ ਦੋ ਹੀ ਆ ਹੈ, ਆਹ ਵਾਲਾ ਤੇ ਆਹ ਵਾਲਾ। ਇਹਦਾ ਪੱਤਾ ਟੁੱਟ ਗਿਆ ਇੱਕ, ਦਾਗ ਆ ਗਏ। ਤੇ ਆਹ ਵਾਲੀ ਨਿੰਮ ਆਪਾਂ ਨੇ ਐ ਧੋ ਕੇ ਰੱਖਤੀ, ਜਦੋਂ ਇਹ ਸੁੱਕ ਗਈ ਕੁਛ ਤਾਂ ਮੈਂ ਉਬਾਲ ਕੇ ਨਵੀਂ ਨੂੰ ਨਵਾ ਦੂੰਗੀ, ਜਿੱਦੇ ਨਵਾਉਣ ਹੋਏ ਸਟੋਰ ਕਰਕੇ ਰੱਖ ਲੂੰਗੀ ਇਹਨੂੰ। ਪੱਤਿਆਂ ਨੂੰ ਕੁਛ ਨਹੀਂ ਹੁੰਦਾ ਇਹਨਾਂ ਨੂੰ। ਤੇ ਕੁਛ ਮੇਰਾ ਅੱਜ ਟਾਈਮ ਲੱਗਿਆ ਤਾਂ ਤੇਲ ਬਣਾਉਂਗੀ, ਤੇ ਨਹੀਂ ਫਿਰ ਮੈਂ ਬਣਾਉਂਗੀ ਕੱਲ੍ਹ ਨੂੰ। ਤੇਲ ਆਪਾਂ ਨਿੰਮ ਵਾਲਾ ਬਣਾਵਾਂਗੇ, ਸਿੱਕਰੀ ਨੂੰ ਰੋਕਦਾ ਨਾਲੇ ਤਾਂ, ਤੇ ਨਾਲੇ ਆਪਣਾ ਵਾਲ ਸਿਲਕੀ ਕਰਦਾ ਗਾ। ਅੱਜ ਮਾਟੀ ਆਈ ਨਹੀਂ, ਮੈਂ ਇੱਧਰਲੇ ਕਮਰੇ 'ਚ ਪੋਚਾ ਲਾਇਆ ਤੇ ਰਸੋਈ 'ਚ ਲਾਇਆ ਸੀਗਾ। ਆਹ ਵਾਲੀ ਚਾਦਰ ਇੱਥੋਂ ਚੱਕ ਕੇ ਮੈਂ ਇਹਦੇ 'ਤੇ ਵਿਛਾਤੀ। ਤੇ ਆਹ ਚਾਦਰ ਨਾ ਜਿਹੜੀ ਥੱਲੇ ਵਿਛੀ ਵੀ ਹੈ ਆਹ ਵਾਲੀ, ਇਹ ਨਾ ਪੂਰੀ ਨਹੀਂ ਆਉਂਦੀ, ਥੋੜ੍ਹੀ ਜਿਹੀ ਛੋਟੀ ਹੈਗੀ ਚਾਦਰ ਇਹ। ਤੇ ਮੈਂ ਉੱਧਰ ਹਰਸ਼ ਕੇ ਵਾਲੇ ਕਮਰੇ 'ਚ ਆਉਂਦੀ ਹੈਗੀ, ਉਹਦੇ 'ਤੇ ਬੈੱਡ ਉਹ 'ਤੇ ਗੱਦੇ 'ਤੇ ਉਹ 'ਤੇ ਵਿਛਾਇਆ ਕਰੂੰਗੀ। ਇਹ ਮੈਂ ਇੱਧਰੋਂ ਹੀ ਵਿਛਾ ਲਈ ਸੀ, ਮੈਂ ਕਿਹਾ ਚਲੋ ਪਾਣੀ 'ਚ ਕੱਢ ਦਾਂਗੇ ਇਹਦੇ ਨਾਲ। ਤੇ ਝਾੜੂ ਮੈਂ ਲਾਤਾ ਸੀ ਚੰਗੀ ਤਰ੍ਹਾਂ, ਸਾਰੇ ਕੱਪੜਾ ਮਾਰਤਾ ਸੀਗਾ ਆਂਗਣਵਾੜੀ 'ਚੋਂ ਆ ਕੇ, ਵੈਸੇ ਸਾਫ਼ ਪਿਆ ਗਾ। ਤੇ ਕੱਲ੍ਹ ਨੂੰ ਲਾ ਲਾਂਗੇ ਪੋਚੇ ਜੇ ਮਾਟੀ ਆ ਗਈ ਤਾਂ। ਹੁਣ ਮੇਰੀ ਸਕੀਮ ਸੀ ਬਾਹਰੋਂ ਮੈਂ ਸਾਫ਼ ਕਰਦਾ, ਨਵੀਂ ਨੂੰ ਵੀ ਲੈ ਕੇ ਆਉਣਾ ਛੇ ਵਜੇ। ਹਾਂਜੀ, ਖੀਰ ਦੇਖੋ ਬਾਹਲੀ ਵਧੀਆ ਬਣੀ ਹੈ, ਸ਼ੱਕਰ ਵਾਲੀ ਖੀਰ ਹੈ ਇਹ, ਸ਼ੱਕਰ ਵਾਲੀ। ਠੰਡੀ ਕਰਕੇ ਹੋਰ ਵੀ ਸਵਾਦ ਲੱਗੂਗੀ ਥੋੜ੍ਹੀ ਜਿਹੀ। ਹੁਣ ਇਹ ਹਜੇ ਕੋਸੀ ਜਿਹੀ ਹੈਗੀ ਬਣੀ। ਹਾਂਜੀ, ਅੱਜ ਬਣਾਵਾਂਗੇ ਆਪਾਂ ਨਿੰਮ ਵਾਲਾ ਤੇਲ ਸਿੱਕਰੀ ਸੁੱਕਰੀ ਵਾਸਤੇ, ਤੇ ਨਾਲੇ ਸਿਰ ਵਧੀਆ ਨਿਖਰਦਾ ਇਹਦੇ ਨਾਲ, ਵਾਲ ਵੀ ਸਿਲਕੀ ਹੁੰਦੇ ਹੈਗੇ। ਇਹ ਵਾਲਾ ਤੇਲ ਬਣਾਵਾਂਗੇ ਆਪਾਂ। ਨਿੰਮ ਆਪਾਂ ਨੇ ਕੱਲ੍ਹ ਧੋ ਕੇ ਮੈਂ ਤੇ ਥੋੜ੍ਹਾ ਜਿਹਾ ਵੀ ਬੰਨ੍ਹ ਕੇ ਰੱਖਤੀ ਸੀਗੀ। ਆਹ ਡਾਹਣੀਆਂ ਡਾਹਣੀਆਂ ਸਾਰੀਆਂ ਉਹ ਕਰ ਲਈਆਂ ਸੀ, ਪਹਿਲਾਂ ਧੋ ਲਿਆ ਸੀਗਾ ਖੁੱਲ੍ਹੇ ਪਾਣੀ 'ਚ ਤੇ ਬਾਅਦ 'ਚ ਡਾਹਣੀਆਂ ਬੰਨ੍ਹ ਕੇ ਤੇ ਉਹ ਰੱਖ ਲਿਆ ਸੀ। ਹੁਣ ਮੈਂ ਸੂਤ ਕੇ ਹਟੀ ਹਾਂ ਇਹਨੂੰ, ਆਹ ਦੇਖੋ ਥੋੜ੍ਹਾ ਜਿਹਾ ਸੁੱਕ ਗਿਆ, ਸਾਵੇਂ ਹੀ ਸੁਕਾਇਆ ਸੀਗਾ ਆਪਾਂ ਨੇ ਇਹ।
ਨਾਲੇ ਹਰਾ ਹਰਾ ਪਿਆ ਗਾ, ਨਾਲੇ ਸੁੱਕ ਗਿਆ। ਆਹ ਦੇਖੋ ਖੜਕਾ ਹੁੰਦਾ। ਅੱਜ ਆਪਾਂ ਇਹਦੇ ਵਿੱਚ ਕੀ ਕੁਛ ਪਾਵਾਂਗੇ ਨਿੰਮ ਵਾਲੇ ਤੇਲ 'ਚ, ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਬਣਾਉਂਦੇ ਆਂਗੇ ਫਿਰ। ਤੇ ਹਾਂਜੀ, ਆ ਹੈਗਾ ਆਪਣਾ ਕੜੀ ਪੱਤਾ। ਇਹਦੇ ਨਾ ਥੱਲੇ ਫੋਟ ਨਿਕਲਦੀ ਆਉਂਦੀ ਹੈਗੀ, ਬਸ ਦਿਸਦੀ ਨਹੀਂ ਹੋਣੀ ਸ਼ਾਇਦ। ਤੇ ਇਹਦੇ ਮੈਂ ਦੋ ਕੁ ਡਾਹਣੀਆਂ ਉਹ ਕਰੂੰਗੀ, ਕਿਉਂਕਿ ਇਹ ਹਜੇ ਛੋਟਾ ਗਾ, ਥੋੜ੍ਹਾ ਪਾ ਲਾਂਗੇ ਇਹਦੇ ਪੱਤੇ, ਥੋੜ੍ਹੇ ਪਾ। ਹਾਂਜੀ, ਇਹਦੇ 'ਚੋਂ ਨਾ ਕੜੀ ਪੱਤੇ 'ਚੋਂ ਬਾਹਲੀ ਸੋਹਣੀ ਖੁਸ਼ਬੂ ਆਈ ਜਾਂਦੀ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਤੇ ਤੇਲ ਬਣਾਉਣ ਵਾਸਤੇ ਇੱਕ ਆਪਾਂ ਨਾਰੀਅਲ ਦਾ ਤੇਲ ਲਵਾਂਗੇ ਤੇ ਇੰਨਾ ਕੁ ਆਪਾਂ ਸਰ੍ਹੋਂ ਦਾ ਪਾਵਾਂਗੇ ਤੇਲ, ਤੇ ਬਾਕੀ ਆਹ ਸਮਾਨ ਪਾਵਾਂਗੇ ਤੇ ਕਲੌਂਜੀ ਤੇ ਮੇਥੇ ਪਾਵਾਂਗੇ। ਬਣਾਉਣ ਵਾਸਤੇ ਆਪਾਂ ਨਾ ਦੋ ਕੜਛੀਆਂ ਪਾਈਆਂ, ਇੱਕ ਮੈਂ ਪਹਿਲਾਂ ਪਾ ਲਈ ਸੀ ਤੇ ਇੱਕ ਹੁਣ ਮੈਂ ਇਹ ਮਿਣ ਕੇ ਰੱਖ ਲਈ ਸੀ। ਤੇ ਇੰਨੀ ਕੁ ਆਪਾਂ ਪਾਵਾਂਗੇ ਮੇਥੀ ਤੇ ਦੋ ਵਿਟਾਮਿਨ ਜਿਹੜੇ ਈ ਦੇ ਕੈਪਸੂਲ ਹੁੰਦੇ ਹੈਗੇ, ਜਿਹਨੂੰ ਮੱਛੀ ਦੇ ਤੇਲ ਦੇ ਕੈਪਸੂਲ ਵੀ ਕਹਿ ਦਿੰਦੇ ਆ, ਇਹ ਦੋ ਪਾਵਾਂਗੇ। ਤੇ ਇੱਕ ਪੂਰੀ ਸ਼ੀਸ਼ੀ ਆ ਨਵੀਂ ਹੈਗੀ, ਇਹ ਪਾਉਂਗੀ। ਤੇ ਕਲੌਂਜੀ ਆਪਣੀ ਸੀ ਉਹ ਖਤਮ ਹੋ ਗਈ, ਤੇ ਕਲੌਂਜੀ ਨਹੀਂ ਮੈਂ ਪਾਉਂਦੀ ਹਜੇ, ਉਦੋਂ ਨੂੰ ਕਲੌਂਜੀ ਮੈਂ ਮੰਗਾਈ ਹੈਗੀ, ਆ ਜੂਗੀ ਜਦੋਂ ਨੂੰ ਨਿੰਮ ਦੇ ਆਪਣੇ ਪੱਤੇ ਹੈਗੇ ਇਹਦੇ ਵਿੱਚ ਕਾਲੇ ਹੋ ਜਾਣਗੇ ਉਦੋਂ ਤੱਕ। ਤੇਲ ਆਪਣਾ ਹੋ ਗਿਆ ਗਰਮ, ਇਹਨਾਂ 'ਚੋਂ ਮੈਂ ਥੋੜ੍ਹੇ ਹੀ ਪੱਤੇ ਪਾਉਂਗੀ। ਹੁਣ ਨਾ ਗਿੱਲੇ ਆ ਪੱਤੇ ਮਾੜੇ ਮੋਟੇ ਵਿੱਚ, ਸੁੱਕੇ ਨਹੀਂ ਗੇ ਹੁਣ ਮੈਨੇ, ਤਾਂ ਕਰਕੇ। ਤੇ ਜੇ ਕੋਈ ਫੋੜਾ ਫਿੰਸੀ ਹੋਵੇ ਤੇ ਜਾਂ ਸਿਰ 'ਚ ਕੋਈ ਜ਼ਖਮ ਹੋਵੇ, ਉਹ ਵੀ ਠੀਕ ਹੋ ਜਾਂਦਾ ਇਹਦੇ ਨਾਲ। ਆਪਾਂ ਨਾ ਇਹਨੂੰ ਸਲੋਅ 'ਤੇ ਹੀ ਬਣਾਉਣਾ ਗਾ ਤੇਲ ਨੂੰ। ਛੇਤੀ ਬਣ ਗਿਆ। ਹਾਂਜੀ, ਪੱਤੇ ਆਪਣੇ ਚੰਗੀ ਤਰ੍ਹਾਂ ਸੇਕ ਲੱਗ ਗਿਆ ਪੱਤਿਆਂ ਨੂੰ। ਹੁਣ ਆਪਾਂ ਸਾਰਾ ਪਾ ਦਾਂਗੇ ਖੋਪੇ ਦਾ ਤੇਲ। ਖੜਕਾ ਹੋਣ ਲੱਗ ਗਿਆ ਪੱਤਿਆਂ ਦਾ। ਇਹਨੂੰ ਹੌਲੀ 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 ਸਾੜਨੇ ਆ ਪੱਤੇ ਵਿੱਚ।
ਬਹੁਤ ਵਧੀਆ ਤੇਲ ਬਣ ਜੂਗਾ ਇਹਦਾ, ਇੱਕ ਤਰ੍ਹਾਂ ਦੀ ਦਵਾਈ ਬਣ ਜਾਂਦੀ ਇਹ। ਤੇ ਹੁਣ ਪਾ ਦਾਂਗੇ ਆਪਾਂ ਮੇਥੀ। ਕਲੌਂਜੀ ਆਪਣੀ ਹਜੇ ਆਈ ਨੀ ਗੀ, ਤੇ ਆਹ ਵਾਲਾ ਜਦੋਂ ਤੇਲ ਬਣ ਗਿਆ ਉਦੋਂ ਪਾਵਾਂਗੇ ਆਪਾਂ ਕੈਪਸੂਲ। ਤੇ ਨਾਲ ਹੀ ਪਾ ਦਾਂਗੇ ਆਪਾਂ ਕੜੀ ਪੱਤਾ। ਮੈਂ ਹੀ ਤਾਂ ਪਾਤੇ ਕਿਉਂਕਿ ਇਹਦੀਆਂ ਡਾਹਣੀਆਂ ਹਰੀਆਂ ਗੀਆਂ, ਇਹਦਾ ਵੀ ਅਸਰ ਹੈ ਜਿਹੜਾ ਉਹ ਜਾਊਗਾ ਤੇਲ 'ਚ। ਦੇਖੋ, ਇਹ ਛੋਟਾ ਬੱਚਾ ਵੀ, ਬੱਚੇ ਦੇ ਵੀ ਲਾ ਸਕਦੇ ਆ ਤੁਸੀਂ, ਜਿਹੜੇ ਛੋਟੇ ਬੱਚੇ ਹੁੰਦੇ ਹੈਗੇ, ਕਿਉਂਕਿ ਸਿਰ ਨੂੰ ਇਹ ਵਾਲਾਂ ਨੂੰ ਨਾ ਸਹੀ ਰੱਖਦਾ ਗਾ। ਸਿੱਕਰੀ ਹੋਈ ਪਈ ਹੈ ਨਵੀ ਦੇ ਥੋੜ੍ਹੀ ਜਿਹੀ, ਤਾਂ ਕਰਕੇ ਫਿਰ ਮੈਂ ਕਿਹਾ ਉਹ ਖੁਰਕਣ ਲੱਗ ਜਾਂਦੀ ਹੈਗੀ, ਨਾਲੇ ਖਾਰਸ਼ ਹੋਣੋਂ ਹਟ ਜਾਂਦੀ ਹੈ। ਤੇਲ ਆਪਣਾ ਐ ਨਿੱਤਰ ਕੇ ਆ ਜਾਊਗਾ। ਕੜੀ ਪੱਤੇ ਦੇ ਪੱਤੇ ਥੋੜ੍ਹੇ ਜਿਹੇ ਹਰੇ ਹੈਗੇ ਹਜੇ, ਇਹ ਹਰੇ ਹੀ ਪਾਤੇ ਨਾ ਮੈਂ, ਤਾਂ ਕਰਕੇ ਇਹਦਾ ਅਸਰ ਜ਼ਿਆਦਾ ਰਹੂਗਾ। ਨਾਲੇ ਬਾਅਦ 'ਚ ਇਹਨੂੰ ਆਪਾਂ ਪੁਣ ਲਾਂਗੇ। ਇੱਕ ਢੱਕਣ ਆਪਾਂ ਪਾਵਾਂਗੇ ਓਲੀਵ ਆਇਲ ਦਾ। ਵੈਸੇ ਤਾਂ ਇਹਦੇ 'ਚ ਲੋੜ ਨਹੀਂ ਸੀਗੀ ਤੇਲ ਦੀ ਇਹਦੀ ਪਾਉਣ ਦੀ। ਆਹ ਵਾਲਾ ਗਾ, ਇਹਦੇ ਨਾਲ ਮੈਂ ਤੇਲ ਬਣਾਉਂਦੀ ਹੁੰਦੀ ਹਾਂ। ਇਹਨੂੰ ਖਾਣ 'ਚ ਵੀ ਵਰਤਿਆ ਜਾਂਦਾ ਗਾ। ਇੰਨਾ ਕੁ ਰਹਿ ਗਿਆ ਤੇ ਆਹ ਪਾਉਣ ਦੀ ਵੀ ਲੋੜ ਨਹੀਂ, ਪਰ ਇਹ ਮੈਂ ਪਾਉਂਗੀ ਕਿਉਂਕਿ ਮੇਰੇ ਕੋਲ ਇਹ ਹੈਗੇ ਹੈਗੇ ਤੇ ਆਹ ਤੇਲ ਵੀ ਹੈਗਾ ਸੀ ਆਪਣੇ ਕੋਲੇ। ਤੇ ਤੇਲ ਆਪਣਾ ਬਸ ਬਣਨ ਵਾਲਾ ਹੀ ਹੈ। ਤੇ ਜਿਹੜਾ ਆਪਣਾ ਕਲੌਂਜੀ ਪਾਉਣੀ ਸੀ ਉਹ ਵੀ ਆਪਾਂ ਪਾ ਦਾਂਗੇ ਬਾਅਦ 'ਚ, ਕਿਉਂਕਿ ਉਹਦਾ ਅਸਰ ਵੀ ਇਹਦੇ ਵਿੱਚ ਰਹੂਗਾ ਹੀ ਰਹੂਗਾ। ਗਰਮ ਤੇਲ 'ਚ ਸਿੱਟ ਦਿਆਂਗੇ ਇਹਦੇ 'ਚ, ਫਿਰ ਇਹਨੂੰ ਲਵਾਂਗੇ ਆਪਾਂ ਪੁਣ। ਬਸ ਥੋੜ੍ਹਾ ਸੇਕ ਹੋਰ ਲੱਗੂਗਾ। ਤੇ ਇਹ ਤੇਲ ਘੱਟ ਤੇ ਇੱਕ ਤਰ੍ਹਾਂ ਦੀ ਦਵਾਈ ਬਣ ਗਈ, ਜਿਹੜਾ ਸਿਰ ਦੇ ਵਾਲਾਂ ਨੂੰ ਸਿਲਕੀ ਬਣਾਊਗਾ, ਵਧਾਊਗਾ ਵੀ ਵਾਲ ਤੇ ਸਿੱਕਰੀ ਨੂੰ ਵੀ ਹਟਾਊਗਾ। ਇਹ ਇਹੋ ਜਿਹਾ ਤੇਲ ਬਣ ਗਿਆ। ਜੇ ਤੁਹਾਡੇ ਸਿਰ 'ਚ ਕੋਈ ਜ਼ਖਮ ਆ, ਫੋੜਾ ਫਿੰਸੀ ਆ, ਉਹ ਵੀ ਠੀਕ ਹੋ ਜਾਊਗਾ ਇਹਦੇ ਨਾਲ। ਥੋੜ੍ਹੀ ਜਿਹੀ ਮਿਹਨਤ ਲੱਗਦੀ ਆ ਤੇ ਪਰ ਵਧੀਆ ਚੀਜ਼ਾਂ ਆਪਾਂ ਘਰੇ ਬਣਾ ਸਕਦੇ ਹੈਗੇ, ਰੈਡੀਮੇਡ ਚੀਜ਼। ਤੇਲ ਦੇਖੋ ਆਪਣਾ ਬਣ ਕੇ ਤਿਆਰ ਹੋ ਗਿਆ, ਸਾਰਾ ਤੇਲ ਐ ਨਿਚੜ ਜੂਗਾ, ਨਿਕਲੂਗਾ। ਇਹਨੂੰ ਆਪਾਂ ਪੁਣ ਲਾਂਗੇ। ਤੇ ਕਲੌਂਜੀ ਬਸ ਮੇਰੀ ਪਹੁੰਚਣ ਵਾਲੀ ਹੋਈ ਹੈਗੀ, ਤੇ ਕਲੌਂਜੀ ਆਪਾਂ ਪਾ ਦਾਂਗੇ ਕਿਉਂਕਿ ਤੇਲ ਗਰਮ ਹੀ ਹੋਊਗਾ। ਇਹਨੂੰ ਜਦੋਂ ਠਰ ਗਿਆ ਉਦੋਂ ਪੁਣੂੰਗੀ। ਹੁਣ ਮੈਂ ਤੇਲ ਆਪਣਾ ਜਿਹੜਾ ਬਣ ਗਿਆ।
ਹੁਣ ਇਹਨੂੰ ਗੈਸ ਨੂੰ ਮੈਂ ਕਰ ਦੂੰਗੀ ਬੰਦ। ਜਮਾਂ ਸਲੋ ਤੇ ਬਣਾਇਆ, ਦੇਖੋ ਮੈਂ ਜਮਾਂ ਸਲੋ ਆ ਗੈਸ। ਇਹਨੂੰ ਬੰਦ ਕਰਕੇ ਇਹਨੂੰ ਮੈਂ ਢੱਕ ਦੂੰਗੀ, ਥੋੜ੍ਹਾ ਜਿਹਾ ਸਾਈਡ ਨੰਗੀ ਰੱਖ ਦੂੰਗੀ। ਹਾਂਜੀ, ਵਿਟਾਮਿਨ ਈ ਦੇ ਦੋਨੇ ਕੈਪਸੂਲ ਮੈਂ ਪਾ ਦੂੰਗੀ ਇਹਦੇ 'ਚ। ਗੈਸ ਮੇਰਾ ਬੰਦ ਕੀਤਾ ਹੋਇਆ ਹੈਗਾ, ਦੋਨੇ ਮੈਂ ਇਕੱਠੇ ਹੀ ਖੋਲ੍ਹ ਲਏ ਸੀਗੇ। ਹਾਂਜੀ, ਇੱਕ ਤੇਲ ਆਪਾਂ ਨੇ ਆਹ ਵਾਲਾ ਬਣਾਇਆ ਗਾ ਫੇਸ 'ਤੇ ਲਾਉਣ ਵਾਸਤੇ। ਇਹਦੇ ਵਿੱਚ ਜਿਹੜਾ ਉੱਪਰ ਉੱਪਰ ਤਰਤਾ ਜਿਹਾ ਗਾ ਉਹ ਪਾਇਆ ਗਾ ਆਪਾਂ। ਇੱਕ ਵਿਟਾਮਿਨ ਈ ਦਾ ਕੈਪਸੂਲ ਪਾਇਆ ਸੀਗਾ ਮੈਂ, ਵਿਟਾਮਿਨ ਈ ਦਾ ਕੈਪਸੂਲ ਪਾਇਆ ਸੀਗਾ ਇੱਕ, ਤੇ ਇੱਕ ਆਹ ਪਾਈ ਹੈਗੀ ਮਲੱਠੀ। ਇੱਕ ਛੋਟਾ ਜਿਹਾ ਪੀਸ ਹੈਗਾ, ਇੱਕ ਥੋੜ੍ਹਾ ਜਿਹਾ ਵੱਡਾ ਹੈਗਾ। ਤੇ ਇਹਨੂੰ ਪਾ ਕੇ ਰੱਖ ਦਾਂਗੇ ਹਿਲਾ ਕੇ। ਇਹ ਵਰਜਨ ਕੋਕੋਨਟ ਆਇਲ ਜਿਹੜਾ ਹੁੰਦਾ ਉਹ ਪਾਇਆ ਹੈਗਾ, ਜਿਹੜਾ ਸਕਿਨ ਵਾਸਤੇ ਸਪੈਸ਼ਲ ਹੁੰਦਾ ਉਹ ਵਾਲਾ ਗਾ ਇਹ। ਤੇ ਇਹਦੇ ਨਾਲ ਵੀ ਵਧੀਆ ਮਤਲਬ ਵੀ ਫੇਸ ਰਹਿੰਦਾ, ਹੁਣ ਸਰਦੀਆਂ 'ਚ ਵਧੀਆ ਰਹੂਗਾ। ਇਹ ਮੈਂ ਆਪਾਂ ਨੇ ਬਣਾ ਕੇ ਰੱਖ ਲਿਆ। ਆਪਣਾ ਤੇਲ ਸੀ, ਦੇਖੋ ਬਣ ਕੇ ਹੋ ਗਿਆ ਤਿਆਰ। ਇਹ ਇੱਕ ਤਰ੍ਹਾਂ ਦੀ ਨਾ ਦਵਾਈ ਬਣ ਗਈ ਬਸ। ਇਹਦੇ ਵਿੱਚ ਤੁਸੀਂ ਜੇ ਮਿਕਸ ਕਰਨਾ ਥੋੜ੍ਹਾ ਜਿਹਾ ਕੋਸਾ ਕਰਕੇ ਤੇਲ ਹੈ ਨਾ, ਸਰ੍ਹੋਂ ਦਾ ਜਾਂ ਨਾਰੀਅਲ ਦਾ, ਤੇ ਉਹਦੇ ਵਿੱਚ ਵੀ ਥੋੜ੍ਹਾ ਜਿਹਾ ਮਿਲਾ ਸਕਦੇ ਹਾਂ, ਪਰ ਮੈਂ ਇਹ ਇਕੱਲਾ ਹੀ ਲਾਉਂਗੀ ਨਵੀ ਦੇ। ਤੇ ਆਹ ਜਾਲੀ ਜੀ ਦੇ ਵਿੱਚ ਪਾ ਪਾ ਕੇ ਮੈਂ ਥੋੜ੍ਹਾ ਥੋੜ੍ਹਾ ਫੇਸ ਨਿਚੋੜਿਆ, ਤੇ ਜਿਹੜਾ ਇਹ ਨਿਚੋੜਿਆ ਹੋਇਆ ਇਹਦੇ ਵਿੱਚ ਥੋੜ੍ਹਾ ਜਿਹਾ ਨਿੰਮ ਹੋਰ ਪਾ ਕੇ ਉਬਾਲ ਕੇ ਇਹਨੂੰ ਮੈਂ ਨਵੀ ਦੇ ਸਿਰ 'ਤੇ ਲਾਉਣਾ ਗਾ। ਇਹ ਪਾਣੀ ਇਹਦਾ ਜਿਹੜਾ ਹੋਊਗਾ ਉਹਦੇ ਨਾਲ ਮੈਂ ਇਹਨੂੰ ਨਵਾ ਦੂੰਗੀ, ਨਾਲੇ ਤੇਲ ਲਾ ਲਾ ਕੇ ਦਿਖਾਉਂਗੀ ਤੁਹਾਨੂੰ ਕੱਲ੍ਹ ਨੂੰ। ਤੇ ਭਾਂਡੇ ਟੂੰਡੇ ਬਹੁਤ ਲਿਬੜ ਗਏ ਆਪਣੇ, ਹੁਣ ਇਹਨਾਂ ਨੂੰ ਮੈਂ ਚੱਕਦੀ ਹਾਂ, ਰੋਟੀ ਟੁੱਕ ਵੀ ਬਣਾਉਣਾ ਗਾ। ਇਹ ਵੀ ਮੈਂ ਇਹਦੇ 'ਚ ਇੱਕ ਸਾਈਡ 'ਤੇ ਐਂ ਰੱਖ ਦੂੰ। ਇਹਨੂੰ ਸੁਬਾਹ ਉਬਾਲ ਕੇ ਨਵਾ ਦੂੰਗੀ ਨਵੀ ਨੂੰ, ਨਾਲੇ ਮੈਂ ਨਹਾ ਲੂੰਗੀ, ਨਾਲੇ ਜਿਹੜਾ ਇਹਦਾ ਅਸਰ ਰਹਿੰਦਾ ਮਾੜਾ ਮੋਟਾ ਤੇਲ ਜਾਂ ਫਿਰ ਆਹ ਨਿੰਮ ਥੋੜ੍ਹਾ ਜਿਹਾ ਹੋਰ ਪਾ ਕੇ, ਤੇ ਇਹਨੂੰ ਆਪਾਂ ਐਵੇਂ ਸਿੱਟਦੇ ਨਹੀਂ, ਬਾਅਦ 'ਚ ਵੀ ਇਹਨੂੰ ਬੂਟਿਆਂ 'ਚ ਪਾ ਦਾਂਗੇ ਆਪਾਂ, ਕਿਉਂਕਿ ਇਹਦਾ ਕੋਈ ਖਤਰਾ ਨਹੀਂ ਗਾ ਬੂਟਿਆਂ ਨੂੰ। ਤੇ ਤੇਲ ਆਪਣਾ ਜਿਹੜਾ ਬਣ ਕੇ ਹੋ ਗਿਆ ਤਿਆਰ। ਇੱਕ ਤਾਂ ਮੈਂ ਉਲਝ ਜਾਂਦੀ ਹਾਂ ਜਦੋਂ ਬੋਲਦੀ ਹੈਗੀ, ਕਿਉਂਕਿ ਕੈਮਰੇ ਮੂਹਰੇ ਬੋਲਣਾ ਕਿਹੜਾ ਸੌਖਾ ਗਾ। ਦੇਖੋ ਨੇ ਕੱਲ੍ਹ ਸ਼ਾਮ ਨੂੰ ਤੇਲ ਬਣਾਇਆ ਸੀਗਾ ਤੇ ਕਲੌਂਜੀ ਵੀ ਮੈਂ ਇਹਦੇ ਵਿੱਚ ਪਾਤੀ ਸੀਗੀ। ਆਹ ਦੇਖੋ ਥੱਲੇ ਕਾਲੇ ਕਾਲੇ। ਤੇ ਹੁਣ ਮੈਂ ਨਵੀ ਦੇ ਲਾਉਂਗੀ ਸਿਰ 'ਤੇ, ਅੱਜ ਦਿਨ ਹੈਗਾ ਐਤਵਾਰ। ਇਹ ਵਾਲਾ ਤੇਲ ਹੁਣ ਆਪਾਂ ਨੇ ਕੌਲੀ 'ਚ ਪਾ ਲਿਆ ਤੇ ਨਵੀ ਦੇ ਲਾਉਂਗੀ, ਨਾਲੇ ਮੈਂ ਆਪਦੇ ਲਾ ਲੂੰਗੀ।
ਤੇ ਜਿਹੜਾ ਤੇ ਜਿਹੜਾ ਨਿੰਮ ਬਚਿਆ ਸੀਗਾ ਉਹ ਤੇਲ ਵਾਲਾ, ਉਹ ਆਪਾਂ ਨੇ ਵਾਲ ਕੇ ਤੇ ਉਹਦੇ ਵਿੱਚ ਥੋੜਾ ਜਿਹਾ ਤਾਜ਼ਾ ਨਿੰਮ ਹੋਰ ਪਾ ਲਿਆ ਸੀ, ਜਿਹੜਾ ਮਤਲਬ ਸੁਕਾਇਆ ਹੋਇਆ ਸੀਗਾ। ਤੇ ਹੁਣ ਆਪਾਂ ਆਹ ਵਾਲਾ ਤੇਲ ਲਾਵਾਂਗੇ, ਦੋਨੇ ਮਾਵਾਂ ਧੀਆਂ ਅਸੀਂ ਲਾਵਾਂਗੇ, ਫਿਰ ਨਹਾਵਾਂਗੇ। ਹਾਂਜੀ, ਦੇਖੋ ਨਵੀ ਦੇ ਵਾਲ ਸਿਲਕੇ ਸਿਲਕੇ ਹੋ ਗਏ ਐ, ਵਧੀਆ ਸਾਫ ਸਾਫ ਹੋ ਗਏ ਸਾਰਾ ਸਿਰ। ਦਿਖਾਉਂਦੀ ਤੁਹਾਨੂੰ ਉਹਦੇ। ਹਜੇ ਇੱਕ ਵਾਰੀ ਨਹਾਉਣ ਨਾਲ ਹੀ ਕਿੰਨਾ ਫਰਕ ਪੈ ਗਿਆ। ਨਾ ਹੀ ਨਵੀ ਦੇ ਤੇਲ ਲਾਇਆ ਹਜੇ, ਲਾਈਟ ਆ ਗਈ। ਨਵੀ ਦੇ ਵਾਲ ਦੇਖੋ, ਨਵੀ ਦੇ ਵਾਲ। ਆ ਦੇਖੋ, ਮੇਰੇ ਵੀ ਵਾਲ ਥੋੜ੍ਹੇ ਥੋੜ੍ਹੇ ਗਿੱਲੇ ਹੈਗੇ। ਵਧੀਆ ਬਣ ਗਏ ਇਹਦੇ ਨਾਲ ਵਾਲ।